ਸੰਗਰੂਰ ਦੀ ਲਹਿਰਾਗਾਗਾ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਦੋ ਵਿਅਕਤੀਆਂ ਨੂੰ ਇੱਕ ਕਿਲੋ ਪੰਜਾਹ ਗ੍ਰਾਮ ਹੈਰੋਇਨ ਸਮੇਤ ਕਾਬੂ ਕੀਤਾ। ਐਸਐਸਪੀ ਸੰਗਰੂਰ ਸਰਤਾਜ ਸਿੰਘ ਚਾਹਲ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ, ਜਿਸ ਕੋਲੋਂ ਅਸੀਂ ਪੰਜਾਹ ਗ੍ਰਾਮ ਹੈਰੋਇਨ ਬਰਾਮਦ ਕੀਤੀ ਸੀ। ਜਦੋਂ ਅਸੀਂ ਉਸ ਵਿਅਕਤੀ ਦੀ ਮੁੱਢਲੀ ਪੁੱਛਗਿੱਛ ਕੀਤੀ ਤਾਂ ਉਸ ਤੋਂ ਬਾਅਦ ਅਸੀਂ ਇੱਕ ਵਿਅਕਤੀ ਨੂੰ ਹੋਰ ਗ੍ਰਿਫਤਾਰ ਕੀਤਾ, ਜਿਸ ਕੋਲੋਂ ਅਸੀਂ ਇੱਕ ਕਿਲੋਗ੍ਰਾਮ ਹੈਰੋਇਨ ਬਰਾਮਦ ਕੀਤੀ। ਅਸੀਂ ਹੁਣ ਇਹਨਾਂ ਵਿਅਕਤੀਆਂ ਦੀ ਹੋਰ ਗਹਿਰਾਈ ਨਾਲ ਜਾਂਚ ਕਰ ਰਹੇ ਹਾਂ। ਦੱਸ ਦਈਏ ਕਿ ਇਹਨਾਂ ਵਿਅਕਤੀਆਂ ਉੱਤੇ ਪਹਿਲਾਂ ਵੀ ਮੁਕੱਦਮੇ ਦਰਜ ਹਨ। ਹੋਰ ਕੀ ਕੁਝ ਕਿਹਾ ਐਸਐਸਪੀ ਸੰਗਰੂਰ ਨੇ, ਆਓ ਸੁਣਦੇ ਹਾਂ।
ਇਹ ਕਿਸ ਤਰ੍ਹਾਂ ਰਿਕਵਰੀ ਹੈ ਜੀ, ਕੀ ਕੁਝ ਬਰਾਮਦ?
ਜੀ, ਇੱਕ ਸੰਗਰੂਰ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ, ਜਿਸ ਦੇ ਤਹਿਤ ਇੱਕ ਬਾਈ ਜੁਲਾਈ ਦੋ ਹਜ਼ਾਰ ਪੱਚੀ ਨੂੰ ਪੁਲਿਸ ਸਟੇਸ਼ਨ ਲਹਿਰਾ ਦੇ ਵਿੱਚ ਐਫ ਆਈ ਆਰ ਦਰਜ ਹੋਈ ਸੀ ਸੈਕਸ਼ਨ ਇੱਕੀ ਘਾਟ ਪਚਾਸੀ ਜੇਰ ਤਾਰਾ N D P S act ਦੇ। ਉਸ ਦੇ ਵਿੱਚ ਇਹਨਾਂ ਨੇ ਰਵੀ ਉਰਫ ਰਵੀ, ਜੋ ਰਹਿਣ ਵਾਲਾ ਹੈ ਜਾਖਲ ਦਾ, ਉਸ ਨੂੰ ਕਾਬੂ ਕੀਤਾ ਪੁਲਿਸ ਸਟੇਸ਼ਨ ਲਹਿਰਾ ਦੀ ਟੀਮ ਨੇ ਤੇ ਉਸ ਦੇ ਕੋਲੋਂ ਪੰਜਾਹ ਗ੍ਰਾਮ ਹੈਰੋਇਨ ਦੀ ਬਰ- ਬਰਾਮਦਗੀ ਹੋਈ। ਅ, ਸਾਡੇ S P D, D S P Lehra, S H O Lehra, C I A incharge, ਉਹਨਾਂ ਦੀ ਸਾਰੀ ਟੀਮਸ ਨੇ ਮਿਲ ਕੇ ਜਦੋਂ ਅੱਗੇ ਡੂੰਘਾਈ ਨਾਲ ਪੁੱਛਗਿੱਛ ਕੀਤੀ ਤਾਂ ਇਹਨਾਂ ਨੂੰ ਬੈਕਵਰਡ ਲਿੰਕੇਜ ਵਿੱਚ ਟਰੇਸ ਕਰਦੇ ਹੋਏ ਇੱਕ ਕਿਲੋ ਹੈਰੋਇਨ ਬਰਾਮਦ ਇਹਨਾਂ ਨੇ ਕੀਤੀ ਅੰਮ੍ਰਿਤਸਰ ਜ਼ਿਲ੍ਹੇ ਤੋਂ, ਜੋ ਸੀਗੀ ਹਰਪ੍ਰੀਤ ਸਿੰਘ ਉਰਫ ਹੈਪੀ ਦੇ ਕੋਲ। ਉਹ ਪਿੰਡ ਚੀ- ਚੀਚਾ ਦਾ ਰਹਿਣ ਵਾਲਾ ਹੈਗਾ ਤੇ ਉਸ ਤੇ ਪਹਿਲਾਂ ਵੀ ਦੋ ਮੁਕੱਦਮੇ ਐਨਡੀਪੀਐਸ ਦੇ ਦਰਜ ਰਜਿਸਟਰ ਨੇ। ਇਸ ਤੋਂ ਇਲਾਵਾ ਜਿਹੜੀ ਸਾਡੀ ਕੁੱਲ ਰਿਕਵਰੀ ਹੈ ਹੁਣ ਤੱਕ ਇਸ ਮੁਕੱਦਮੇ 'ਚ ਇੱਕ ਕਿਲੋ ਪੰਜਾਹ ਗ੍ਰਾਮ ਦੀ ਹੋ ਚੁੱਕੀ ਹੈ ਤੇ ਅੱਗੇ ਵੀ ਤਫਤੀਸ਼ ਜਾਰੀ ਹੈ।
ਸਰ, ਇਹ ਕੀ ਅੱਗੇ ਵੀ ਅ, ਪਰਚੂਨ ਚ ਵੇਚਦੇ ਸੀ ਜਾਂ ਕਿਸ ਤਰ੍ਹਾਂ ਕਰਦੇ ਸੀ?
ਜੀ, ਜੋ ਹੁਣ ਤੱਕ ਸਾ- ਸਾਹਮਣੇ ਆਇਆ ਹੈਗਾ ਕਿ ਜੋ ਹਰਪ੍ਰੀਤ ਸਿੰਘ ਸੀ ਉਰਫ ਹੈਪੀ, ਇਹ ਅੱਗੇ ਸਪਲਾਈ ਕਰਦਾ ਸੀਗਾ ਤੇ ਜਿਵੇਂ ਇਹ ਅ, ਰਵੀ ਹੈ, ਇਹ ਉਸ ਦਾ ਅੱਗੇ ਕੰਡੂਇਟ ਸੀਗਾ ਤੇ ਇਹ ਜਿਹੜੀ ਬੈਕਵਰਡ ਲਿੰਕੇਜ ਵਿੱਚ ਜਾ ਕੇ ਸਾਨੂੰ ਪਤਾ ਚੱਲਿਆ ਕਿ ਕਿੱਥੋਂ ਸਾਡੇ ਜ਼ਿਲ੍ਹੇ ਦੇ ਵਿੱਚ ਜਾਂ ਏਰੀਆ ਦੇ ਵਿੱਚ ਸਪਲਾਈ ਆਈ ਹੈ ਤੇ ਅਸੀਂ ਉਸ ਦਾ ਪਰਦਾ ਫਾਸ਼ ਕਰਨ 'ਚ ਕਾਮਯਾਬ ਹੋਏ ਹਾਂ। ਇਹਦੇ ਹੋਰ ਕਿੱਥੇ ਕਿੱਥੇ ਤਾਰ ਜੁੜਦੇ, ਇਸ ਦੇ ਵਿੱਚ ਅੱਗੇ ਤਫਤੀਸ਼ ਜਾਰੀ ਰਹੇਗੀ।
ਇਹ ਕਦੋਂ ਤੋਂ ਕਰਦੇ ਆ ਰਹੇ ਸੀ ਜੀ ਇਹ ਕੰਮ?
ਇਹ ਜਿਹੜਾ ਇਹਨਾਂ ਦਾ ਪਾਸਟ ਰਿਕਾਰਡ ਅਗਰ ਤੁਸੀਂ ਦੇਖੋਗੇ ਤਾਂ ਜਿਹੜਾ ਇਹ ਰਵੀ ਹੈ, ਇਸ ਤੇ ਪਹਿਲਾਂ ਚਾਰ ਮੁਕੱਦਮੇ ਹੈ, ਉਹ ਲੜਾਈ ਝਗੜੇ ਦੇ ਵੀ ਨੇ। ਉਹ ਅ, ਇਸ ਦੇ ਐਨਡੀਪੀਐਸ ਦਾ ਇਹ ਪਹਿਲਾ ਮੁਕੱਦਮਾ ਹੈ, ਲੇਕਿਨ ਹੋਰ ਇਸ ਤੇ ਚਾਰ ਮੁਕੱਦਮੇ ਦ- ਦਰਜ ਨੇ। ਇਸ ਤੋਂ ਇਲਾਵਾ ਜਿਹੜਾ ਇਹ ਹਰਪ੍ਰੀਤ ਉਰਫ ਹੈਪੀ ਹੈ, ਇਸ ਦੇ ਉੱਤੇ ਦੋ ਐਨਡੀਪੀਐਸ ਦੇ ਮੁਕੱਦਮੇ ਪਹਿਲਾਂ ਦਰਜ ਨੇ।
ਕਿੰਨੀ ਕਿੰਨੀ ਉਮਰ ਦੀ?
ਜਿਹੜਾ ਰਵੀ ਹੈਗਾ, ਇਹ ਬਾਈ ਸਾਲ ਦਾ ਹੈਗਾ ਤੇ ਜਿਹੜਾ ਹਰਪ੍ਰੀਤ ਉਰਫ ਹੈਪੀ ਹੈ, ਇਹ ਸੈਂਤੀ ਸਾਲ ਦਾ ਹੈਗਾ। ਇਸ ਤੋਂ ਇਲਾਵਾ ਵੀ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਲਹਿਰਾ ਪੁਲਿਸ ਨੂੰ ਦੋ ਵੱਡੀਆਂ ਪ੍ਰਾਪਤੀਆਂ ਅ, ਹਾਸਿਲ ਹੋਈਆਂ ਨੇ। ਪਹਿਲਾਂ ਉਹਨਾਂ ਨੇ ਇਸੀ ਸਾਲ ਪਹਿਲੇ ਮ- ਮਹੀਨੇ ਦੇ ਵਿੱਚ ਦਰਜ ਮੁਕੱਦਮੇ ਵਿੱਚ ਚਾਰ ਦੋਸ਼ੀਆਂ ਨੂੰ ਕਾਬੂ ਕਰਕੇ ਇੱਕ ਵੱਡੀ ਜੋ ਉਹਨਾਂ ਨੇ ਚੋਰੀ ਕੀਤੀ ਸੀ, ਉਸ ਦਾ ਪਰਦਾਫਾਸ਼ ਕੀਤਾ। ਉਹਦੇ ਵਿੱਚੋਂ ਇਹਨਾਂ ਨੇ ਗਿਆਰਾਂ ਏਸੀ, ਗਿਆਰਾਂ ਵਾਸ਼ਿੰਗ ਮਸ਼ੀਨ, ਇੱਕ ਪਿਕਅਪ ਟਰੱਕ ਅਤੇ ਇੱਕ ਅ, ਇਹਨਾਂ ਨੇ ਮੋਟਰਸਾਈਕਲ ਰਿਕਵਰ ਕੀਤਾ ਹੈ। ਨਾਲ ਹੀ ਇਹਨਾਂ ਨੇ ਪਿਛਲੇ ਸਾਲ ਇੱਕ ਹੋਈ ਵਾਰਦਾਤ ਦੇ ਵਿੱਚ, ਜੋ ਦਸਵੇਂ ਮਹੀਨੇ ਹੋਈ ਸੀ, ਉਹਦੇ ਵਿੱਚ ਇੱਕ ਲਵਪ੍ਰੀਤ ਉਰਫ ਲਵੀ ਨੂੰ ਕਾਬੂ ਕਰਕੇ ਚਾਰ ਚੋਰੀ ਦੇ ਮੋਟਰਸਾਈਕਲ ਉਸ ਤੋਂ ਵੀ ਬਰਾਮਦ ਕਰਾਏ ਨੇ।
ਸਰ, ਇਹਨਾਂ ਕੋਲ ਕੋਈ ਕੈਸ਼ ਵੀ ਬਰਾਮਦ ਹੋਇਆ ਜੀ?
ਨਹੀਂ ਜੀ, ਹਲੇ ਤੱਕ ਇਹਨਾਂ ਤੋਂ ਜੋ ਸਮਾਨ ਬਰਾਮਦ ਹੋਇਆ, ਉਸ ਦੇ ਬਾਰੇ ਹੀ ਮੈਂ ਤੁਹਾਨੂੰ ਵੇਰਵਾ ਦੱਸਿਆ।
ਤੇ ਜਿਹੜਾ ਹੈਪ- ਹੈਪੀ ਹੈ ਜੀ, ਇਹ ਜ਼ਮਾਨਤ ਤੇ ਹੈ ਹੁਣ ਜਾਂ ਪਹਿਲਾਂ ਜਿਹੜੇ ਇਸ ਮੁਕੱਦਮੇ ਨੇ, ਉਹ ਕਮਰਸ਼ੀਅਲ ਕੁਆਂਟੀਟੀ ਦੇ ਆ ਜਾਂ ਆਪ ਵੇਚਦਾ ਸੀ?
ਜੋ ਹਰਪ੍ਰੀਤ ਉਰਫ ਹੈਪੀ ਸੀ, ਉਹ ਘਰੋਂ ਹੀ ਸਾਨੂੰ ਜੀ, ਮਤਲਬ ਅੰਮ੍ਰਿਤਸਰ ਤੋਂ ਹੀ ਮਿਲਿਆ ਹੈਗਾ, ਉਹ ਅ, ਜੇਲ੍ਹ ਵਿੱਚ ਨਹੀਂ ਸੀਗਾ।